ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਜਦੋਂ ਅਸੀਂ ਪੰਜਾਬ ਦੀ ਤਰਾਸਦੀ, ਪੰਜਾਬ ਦੇ ਦੁੱਖਾਂ, ਪੰਜਾਬ ਦੀਆਂ ਤਕਲੀਫਾਂ, ਪੰਜਾਬ ਨੂੰ ਵੇਖਦੇ ਹਾਂ ਤਾਂ ਬਹੁਤ ਵਾਰ ਗੱਚ ਭਰ ਆਉਂਦਾ ਹੈ। ਇਸ ਵਾਰ ਵਾਤਾਵਰਣ ਦੇ ਗੰਭੀਰ ਸੰਕਟ ਚੋਂ ਗੁਜ਼ਰ ਰਿਹਾ ਪੰਜਾਬ। ਪੰਜਾਬ ਵਿੱਚ ਕਿਧਰੇ ਪਾਣੀ ਨੂੰ ਲੈ ਕੇ ਲੜਾਈ ਹੋ ਰਹੀ ਹੈ, ਕਿਧਰੇ ਪਾਣੀਆਂ ਦੀ ਰਾਖੀਆਂ ਦੀ ਲੜਾਈ ਹੋ ਰਹੀ ਹੈ, ਕਿਧਰੇ ਪਾਣੀਆਂ ਦੀ ਰਾਖੀ ਦੇ ਮੁੱਦੇ ਤੋਂ ਇਲਾਵਾ ਕਿਧਰੇ ਪੰਜਾਬ ਦੀ ਧਰਤੀ ਨੂੰ ਪਲੀਤ ਕਰ ਰਹੇ ਡਾਈਂਗ ਇੰਡਸਟਰੀ ਦੀ ਗੱਲ ਹੋ ਰਹੀ ਹੈ, ਕਿਤੇ ਪੰਜਾਬ ਦੀ ਧਰਤੀ ਅੰਦਰ ਗੈਰ ਕਾਨੂੰਨੀ ਢੰਗ ਨਾਲ ਜਿਸ ਤਰ੍ਹਾਂ ਦਾ ਪ੍ਰਵਾਸ ਹੋ ਰਿਹਾ, ਕਿਤੇ ਉਹਦੀ ਗੱਲ ਹੋ ਰਹੀ ਹੈ। ਕਿਤੇ ਜਦੋਂ ਅਸੀਂ ਪਿਛਲੇ ਦਿਨੀਂ ਲੁਧਿਆਣਾ ਵਿੱਚ ਬੁੱਢੇ ਦਰਿਆ ਦੇ ਵਿੱਚ ਪਲੀਤ ਹੋਏ ਪਾਣੀ ਦੀ ਗੱਲ ਕਰਦੇ ਹਾਂ, ਦੇਖਦੇ ਹਾਂ ਤਾਂ ਝਗੜੇ ਕਿੱਥੋਂ ਤੱਕ ਚਲੇ ਜਾਂਦੇ ਨੇ। ਕਦੇ ਸੋਚਿਆ ਨਹੀਂ ਕਿ ਕਦੇ ਕਿਸੇ ਸਰਕਾਰ ਨੇ ਇਹਨਾਂ ਚੀਜ਼ਾਂ ਦਾ ਹੱਲ ਕੱਢਣ ਦਾ ਯਤਨ ਕੀਤਾ ਹੋਵੇ। ਪੰਜਾਬ ਦੀ ਧਰਤੀ ਦੇ ਵਾਰਸੋ, ਪੰਜਾਬ ਇਸ ਵੇਲੇ ਬਹੁਤ ਬੁਰੀ ਤਰ੍ਹਾਂ ਖਤਰੇ ਦੀ ਕਗਾਰ ਤੇ ਖੜ੍ਹਾ। ਜਦੋਂ ਅਸੀਂ ਇਹ ਵੇਖਦੇ ਹਾਂ ਕਿ ਪੰਜਾਬ ਦੇ ਕਿਸਾਨ ਪੁੱਤ ਆਪਣੀਆਂ ਹੱਕੀ ਮੰਗਾਂ ਲਈ ਕੁਝ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਦਿੱਲੀ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ, ਰੋਕਿਆ ਜਾਂਦਾ ਹੈ ਸ਼ੰਭੂ ਬਾਰਡਰ ਦੇ ਉੱਤੇ। ਉਸ ਤੋਂ ਬਾਅਦ ਲੰਮੇ ਸਮੇਂ ਤੋਂ, ਲਗਭਗ 7-8 ਮਹੀਨਿਆਂ ਤੋਂ ਸ਼ੰਭੂ ਬਾਰਡਰ ਦੇ ਉੱਤੇ ਠੰਡੀਆਂ ਤੱਤੀਆਂ ਸਿਖਰ ਦੁਪਹਿਰਾਂ ਰਾਤਾਂ ਵਿੱਚ ਬੈਠੇ ਉਹਨਾਂ ਪੰਜਾਬ ਦੇ ਪੁੱਤਰਾਂ ਨੇ ਫੈਸਲਾ ਕੀਤਾ ਕਿ ਕਿਵੇਂ ਨਾ ਕਿਵੇਂ ਦਿੱਲੀ ਪਹੁੰਚਿਆ ਜਾਵੇ। ਉਹਨਾਂ ਪੈਦਲ ਦਿੱਲੀ ਜਾਣ ਦਾ ਫੈਸਲਾ ਕਰ ਲਿਆ। ਹਰਿਆਣਾ ਸਟੇਟ ਦੀ ਪੁਲਿਸ ਵੱਲੋਂ ਪੈਦਲ ਵੀ ਕੱਲ੍ਹ ਜਿਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ ਨੇ, ਭਾਵੇਂ ਸੰਘਰਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ ਨੇ ਆਪਣਾ ਇਹ ਫੈਸਲਾ ਫਿਲਹਾਲ ਮੁਲਤਵੀ ਕਰ ਦਿੱਤਾ ਹੈ ਤੇ ਇੱਕ ਸੁਖਾਵਾਂ ਬਿਆਨ ਆਇਆ ਕਿ ਅਸੀਂ ਪੰਜਾਬ ਦੇ ਪੁੱਤਾਂ ਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦੇ। ਪਰ ਬਹੁਤ ਸਾਰੇ ਸਵਾਲ ਕੱਲ੍ਹ ਦੇ ਪੰਜਾਬ ਸੰਘਰਸ਼ ਨੇ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ ਹੋਏ ਨੇ, ਬਹੁਤ ਸਾਰੇ ਸੰਘਰਸ਼ ਦੇਸ਼ ਦੀ ਸਰਕਾਰ ਦੇ ਸਾਹਮਣੇ ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਖੜ੍ਹੇ ਕਰ ਦਿੱਤੇ ਨੇ। ਆਖਰ ਪੰਜਾਬ ਦੇ ਪੁੱਤਾਂ ਨੂੰ ਆਪਣੀਆਂ ਹੱਕੀ ਮੰਗਾਂ ਲਈ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਹਰਿਆਣਾ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕ ਰਹੀ ਹੈ। ਤੁਰ ਕੇ ਵੀ, ਪੈਦਲ ਵੀ ਦਿੱਲੀ ਨਹੀਂ ਜਾਣ ਦਿੱਤਾ ਜਾਏਗਾ। ਇਸ ਦੇਸ਼ ਵਿੱਚ ਜਦੋਂ ਕੋਈ ਇਨਸਾਨ ਆਪਣੇ ਜਮਹੂਰੀ ਹੱਕਾਂ ਤੋਂ ਵਾਂਝਾ ਹੋ ਜਾਂਦਾ ਹੈ ਤੇ ਉਹਦਾ ਧਿਆਨ ਆ ਜਿਹੜਾ ਬੇਗਾਨਗੀ ਦੀ ਭਾਵਨਾ ਵੱਲ ਚਲੇ ਜਾਂਦਾ। ਜਦੋਂ ਬੇਗਾਨਗੀ ਦੀ ਭਾਵਨਾ ਕਿਸੇ ਮਨੁੱਖ ਅੰਦਰ ਉੱਠਦੀ ਹੈ, ਪਿਛਲੇ ਦਿਨੀਂ ਦੁਨੀਆ ਤੋਂ ਚਲੇ ਗਿਆ ਪਿਛਲੇ ਸਮੇਂ ਦੌਰਾਨ ਵਿਸ਼ਵ ਦੇ ਪ੍ਰਸਿੱਧ ਸ਼ਾਇਰ ਸੁਰਜੀਤ ਪਾਤਰ। ਉਹਨਾਂ ਦੀ ਇੱਕ ਕਿਤਾਬ ਹੈ ਇਹ ਬਾਤ ਨਿਰੀ ਇੰਨੀ ਨਹੀਂ, ਤੇ ਉਹਦੇ ਵਿੱਚ ਇੱਕ ਜ਼ਿਕਰ ਕਰਦੇ ਨੇ ਕਿ ਇੱਕ ਦੇਸ਼ ਦਾ ਪ੍ਰਸਿੱਧ ਫੋਟੋਗ੍ਰਾਫਰ, ਬਹੁਤ ਬਜ਼ੁਰਗ ਅਵਸਥਾ ਦੇ ਵਿੱਚ, ਰਘੁਰਾਜ ਉਸ ਦਾ ਨਾਮ ਹੈ, ਬਹੁਤ ਬਜ਼ੁਰਗ ਅਵਸਥਾ ਦੇ ਵਿੱਚ ਜਦੋਂ ਪੰਜਾਬ ਦੀ ਧਰਤੀ ਤੇ ਕਿਸਾਨ, ਜਦੋਂ ਪੰਜਾਬ ਦੇ ਪੁੱਤਾਂ ਦੇ ਸੰਘਰਸ਼ ਨੂੰ ਬਾਰਡਰ ਤੇ ਦੇਖਣ ਵਾਸਤੇ ਆਇਆ ਤੇ ਉੱਥੇ ਉਹ ਬਾਰਡਰ ਤੇ ਤਸਵੀਰਾਂ ਖਿੱਚ ਲਿਆ। ਉਹਦਾ ਉਹ ਕੈਮਰਾ, ਭਾਵੇਂ ਤਕਨੀਕ ਬਦਲ ਗਈ, ਨਵੇਂ ਕੈਮਰੇ ਆ ਗਏ, ਪਰੰਤੂ ਉਹਦੀ ਅੱਖ ਦੁਆਰਾ, ਉਹਦੇ ਕੈਮਰੇ ਦੁਆਰਾ ਕਿਸੇ ਵੇਲੇ ਐਮਰਜੈਂਸੀ ਦੇ ਸੰਘਰਸ਼ ਦੀਆਂ ਤਸਵੀਰਾਂ ਖਿੱਚੀਆਂ ਗਈਆਂ ਸੀ ਤੇ ਹੁਣ ਉਹ ਕਿਸਾਨ ਸੰਘਰਸ਼ ਦੀਆਂ ਤਸਵੀਰਾਂ ਖਿੱਚਦਾ। ਜਦੋਂ ਇਸ ਕਿਤਾਬ ਦੇ ਵਿੱਚ ਜ਼ਿਕਰ ਮੈਂ ਪੜ੍ਹਿਆ, ਮੈਂ ਹੈਰਾਨ ਹੁੰਨਾ ਕਿ ਪਾਤਰ ਸਾਹਿਬ ਕਹਿੰਦੇ ਨੇ ਰਘੁਰਾਜ ਨਾਂ ਦਾ ਉਹ ਫੋਟੋਗ੍ਰਾਫਰ ਜਿਹਨੇ ਕਦੇ ਐਮਰਜੈਂਸੀ ਦੀਆਂ ਤਸਵੀਰਾਂ ਖਿੱਚੀਆਂ, ਉਹ ਕਿਸਾਨ ਸੰਘਰਸ਼ ਦੀਆਂ ਤਸਵੀਰਾਂ ਖਿੱਚ ਰਿਹਾ। ਉਸ ਸੰਘਰਸ਼ ਦੀਆਂ ਤਸਵੀਰਾਂ ਖਿੱਚਦਾ ਰਘੁਰਾਜ ਜ਼ਿਕਰ ਕਰਦਾ ਹੈ ਕਿ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੇ ਸੰਘਰਸ਼, ਹਿੰਦੁਸਤਾਨ ਦੀ ਧਰਤੀ ਤੇ ਕਿੰਨੇ ਸੰਘਰਸ਼ ਜਿਨ੍ਹਾਂ ਦੀਆਂ ਤਸਵੀਰਾਂ ਮੈਂ ਆਪਣੇ ਕੈਮਰੇ ਵਿੱਚ ਕੈਦ ਕੀਤੀਆਂ, ਪਰੰਤੂ ਇਹ ਸੰਘਰਸ਼ ਇੱਕ ਵਿਲੱਖਣ ਕਿਸਮ ਦਾ ਸੰਘਰਸ਼ ਹੈ। ਪੰਜਾਬ ਦੇ ਪੁੱਤ ਅਜਿਹੀ ਕਿਹੜੀ ਸ਼ਕਤੀ ਲੈ ਕੇ ਦੇਸ਼ ਅੰਦਰ ਠੰਡੀਆਂ ਬਰਫ਼ ਵਰਗੀਆਂ ਰਾਤਾਂ ਦੇ ਵਿੱਚ ਇਸ ਧਰਤੀ ਦੇ ਉੱਤੇ, ਬਾਰਡਰ ਦੇ ਉੱਤੇ, ਦਿੱਲੀ ਦੇ ਉੱਤੇ ਪੰਜਾਬ ਦੇ ਪੁੱਤ ਆਪਣੇ ਹੱਕ ਲੈਣ ਲਈ ਬੈਠੇ ਹੋਏ ਨੇ। ਤੇ ਉਹ ਕੁਝ ਸਵਾਲ ਕਰਦਾ ਰਘੁਰਾਜ ਕੁਝ ਲੋਕਾਂ ਨਾਲ, ਤੇ ਅਜੀਤ ਨਾਂ ਦੇ ਸ਼ਾਇਦ ਕੋਈ ਵਿਅਕਤੀ ਹੈ ਕਿ ਉਹ ਉਹਨੂੰ ਜਵਾਬ ਦਿੰਦਾ ਹੈ ਕਿ ਇਹਨਾਂ ਪੰਜਾਬ ਦੇ ਪੁੱਤਾਂ ਦੀ ਮਾਨਸਿਕ ਸ਼ਕਤੀ ਦੇ ਪਿੱਛੇ ਇਹਨਾਂ ਦੀਆਂ ਉਹ ਮਾਵਾਂ ਤੇ ਉਹ ਪਿਓ ਨੇ ਜਿਹੜੇ ਘਰਾਂ ਦੇ ਵਿੱਚ ਬੈਠੇ ਆਪਣੇ ਗੁਰੂ ਸਾਹਿਬਾਨ ਨੂੰ ਅਰਦਾਸ ਕਰਦੇ ਨੇ, ਆਪਣੇ ਗੁਰੂ ਸਾਹਿਬਾਨ ਦਾ ਧਿਆਨ ਕਰਦੇ ਨੇ, ਜਿਸ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਕਿਰਤ ਦੇ ਸਿਧਾਂਤ ਨਾਲ, ਨਾਮ ਦੇ ਸਿਧਾਂਤ ਨਾਲ, ਸਿਮਰਨ ਦੇ ਸਿਧਾਂਤ ਨਾਲ ਜੋੜਿਆ ਸੀ, ਤੇ ਉਹਨਾਂ ਦੀ ਇਹ ਸ਼ਕਤੀ ਇਹਨਾਂ ਨੂੰ ਐਡੇ ਵੱਡੇ ਸੰਘਰਸ਼ ਲਈ ਇੱਥੇ ਲੈ ਕੇ ਆਈ ਹੈ। ਤੇ ਇੰਨੇ ਮਹੀਨਿਆਂ ਦੇ ਸੰਘਰਸ਼ ਦੌਰਾਨ ਬਹੁਤ ਸਾਰੀਆਂ ਮੌਤਾਂ ਹੋ ਗਈਆਂ ਤੇ ਕਿਸੇ ਇੱਕ ਵੀ ਵਿਅਕਤੀ ਦੇ ਮੱਥੇ ਦੇ ਉੱਤੇ ਕਿਤੇ ਤਿਊੜੀ ਦੀ ਜਾਂ ਮੱਥੇ ਦੇ ਉੱਤੇ ਮਾਨਸਿਕ ਦੁਖਾਂਤ ਦੀ ਤਸਵੀਰ ਆ ਜਿਹੜੀ ਉਹ ਵੇਖਣ ਨੂੰ ਨਹੀਂ ਮਿਲੀ। ਬਹੁਤ ਕਮਾਲ ਦੀ ਗੱਲ ਉਸ ਕਿਤਾਬ ਦੇ ਵਿੱਚ ਮੈਨੂੰ ਪੜ੍ਹਨ ਨੂੰ ਮਿਲੀ। ਜਦੋਂ ਕੱਲ੍ਹ ਹੁਣ ਮੌਜੂਦਾ ਸੰਘਰਸ਼ ਹੈ, ਬਹੁਤ ਸਾਰੇ ਸਵਾਲ ਇਹ ਸੰਘਰਸ਼ ਵੀ ਖੜ੍ਹੇ ਕਰਦਾ। ਇੱਕ ਪਾਸੇ ਜਿੱਥੇ ਇਹ ਸੰਘਰਸ਼ ਕੇ ਮੌਜੂਦਾ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ, ਕੀ ਉਹਨਾਂ ਨੇ ਇਕੱਲਿਆਂ ਨੇ ਐਡਾ ਵੱਡਾ ਸੰਘਰਸ਼ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਆਰੰਭਿਆ, ਕੀ ਸਫਲਤਾ ਦੇ ਸੁਪਨੇ ਇਕੱਲਿਆਂ ਜਥੇਬੰਦੀਆਂ ਵੱਲੋਂ ਸਿਰਜੇ ਜਾ ਸਕਦੇ ਨੇ? ਇਹ ਵੀ ਇੱਕ ਸਵਾਲ ਹੈ ਕਿ ਇਹਨਾਂ ਜਥੇਬੰਦੀਆਂ ਵੱਲੋਂ, ਹੋਰ ਸਾਰੀਆਂ ਬਹੁਤ ਜਥੇਬੰਦੀਆਂ ਜਿਹੜੀਆਂ ਪਿਛਲੇ ਸਮੇਂ ਦੌਰਾਨ ਸੰਘਰਸ਼ ਕਰਦੇ ਰਹੀਆਂ ਨੇ, ਕੀ ਉਹਨਾਂ ਨੂੰ ਨਾਲ ਲੈਣਾ ਜ਼ਰੂਰੀ ਨਹੀਂ ਸਮਝਿਆ?
ਇੱਕ ਸਵਾਲ ਇਹ ਵੀ ਹੈ ਕਿ ਉਹ ਜਥੇਬੰਦੀਆਂ ਨਾਲ ਕਿਉਂ ਨਹੀਂ ਤੁਰ ਰਹੀਆਂ? ਹਾਲਾਂਕਿ ਜਵਾਬ ਉਹਨਾਂ ਸਾਰੀਆਂ ਜਥੇਬੰਦੀਆਂ ਕੋਲ ਹੋਣਗੇ। ਐਸਾ ਨਹੀਂ ਕਿ ਸਵਾਲਾਂ ਦੇ, ਵਿਚਾਰਾਂ ਦੇ, ਮਾਨਸਿਕ ਵਿਚਾਰਧਾਰਕ ਵਖਰੇਵੇਂ ਅੱਜ ਦੇ ਸਮੇਂ ਦਾ ਕੁਦਰਤੀ ਵਰਤਾਰਾ ਹੈ, ਹੋ ਸਕਦੇ ਨੇ, ਕਿਸੇ ਵੀ ਤਰ੍ਹਾਂ ਹੋਣ, ਪਰੰਤੂ ਇੱਕ ਤਰ੍ਹਾਂ ਦਾ ਭਾਈਚਾਰਕ ਮਾਹੌਲ ਜਥੇਬੰਦੀਆਂ ਵੱਲੋਂ ਆਪਣੇ ਤੌਰ ਤੇ ਇਸ ਸੰਘਰਸ਼ ਲਈ ਕਿਉਂ ਨਹੀਂ ਸਿਰਜਿਆ ਗਿਆ? ਸਰਕਾਰਾਂ ਦੁਸ਼ਮਣ ਨੇ, ਸਾਰੀਆਂ ਸਰਕਾਰਾਂ ਦੁਸ਼ਮਣ ਨੇ, ਸਾਰੇ ਪ੍ਰਸ਼ਾਸਨ ਦੁਸ਼ਮਣ ਨੇ, ਸਾਰਾ ਆਵਾਮ ਦੁਸ਼ਮਣ ਹੈ, ਦੇਸ਼ ਦਾ ਮੀਡੀਆ ਦੁਸ਼ਮਣ ਹੈ, ਬਹੁਤ ਸਾਰੇ ਇੰਟਰਨਲ ਮੀਡੀਆ ਦੇ ਉੱਤੇ ਸਰਕਾਰ ਦਾ ਕਬਜ਼ਾ, ਉਹ ਦੁਸ਼ਮਣ ਹੈ। ਪਰ ਐਸੇ ਹਾਲਾਤਾਂ ਵਿੱਚ ਗੱਲਬਾਤ ਲਈ ਜਿਹੜੀਆਂ ਧਿਰਾਂ ਪਲੇਟਫਾਰਮ ਤਿਆਰ ਕਰ ਸਕਦੀਆਂ ਨੇ, ਐਸਾ ਮਾਹੌਲ ਕਿਉਂ ਨਹੀਂ ਬਣਾਇਆ ਗਿਆ ਤੇ ਐਸੇ ਮਾਹੌਲ ਵਿੱਚੋਂ ਕਿਉਂ ਗੁਜ਼ਰਿਆ ਜਾ ਰਿਹਾ ਜਿੱਥੋਂ ਬਹੁਤ ਕੁਝ ਗਵਾ ਕੇ ਵੀ ਕੁਝ ਪੱਲੇ ਪੈਣ ਦੇ ਚਾਂਸ ਨੇ ਜਿਹੜੇ ਉਹ ਬਹੁਤ ਘੱਟ ਨੇ? ਸੋ ਦੋਸਤੋ, ਸੰਘਰਸ਼ ਕਰ ਰਹੇ ਧੀਆਂ ਪੁੱਤਾਂ ਦੇ ਜਜ਼ਬੇ ਨੂੰ ਸਾਡਾ ਸਲਾਮ। Awaaz E Khalak ਵੱਲੋਂ ਤੁਹਾਡੇ ਜਜ਼ਬੇ ਨੂੰ ਸਲਾਮ, ਤੁਹਾਡੀ ਭਾਵਨਾ ਤੇ ਸ਼ੱਕ ਨਹੀਂ, ਪਰੰਤੂ ਇਹ ਸਵਾਲ ਆਪਣੇ ਆਪ ਵਿੱਚ ਬਹੁਤ ਵੱਡਾ ਹੈ ਉਸ ਜਥੇਬੰਦੀਆਂ ਅੱਗੇ ਜਿਹੜੀਆਂ ਇਸ ਸੰਘਰਸ਼ ਵਿੱਚ ਸ਼ਾਮਲ ਨਹੀਂ ਤੇ ਇਸ ਜਥੇਬੰਦੀਆਂ ਅੱਗੇ ਜਿਹੜੇ ਸੰਘਰਸ਼ ਕਰ ਰਹੀਆਂ ਨੇ ਕਿ ਤੁਸੀਂ ਉਹਨਾਂ ਨੂੰ ਨਾਲ ਲੈ ਕੇ ਕਿਉਂ ਅੱਗੇ ਨਹੀਂ ਚੱਲ ਸਕੇ। ਬਾਰਡਰ ਦੋਵੇਂ ਖਤਰਨਾਕ ਨੇ। ਦੇਸ਼ ਦਾ ਬਾਰਡਰ ਜਿੱਥੇ ਸਾਡੇ ਫੌਜੀ ਦੇਸ਼ ਦੀ ਰੱਖਿਆ ਕਰਦੇ ਨੇ, ਕਿਤੇ ਕਿਤਾਈ ਉਹਨਾਂ ਦੀਆਂ ਡੱਬਾ ਬੰਦ ਲਾਸ਼ਾਂ ਨੇ ਜਿਹੜੀਆਂ ਉਹ ਘਰਾਂ ਨੂੰ ਆਉਂਦੀਆਂ ਨੇ। ਇੱਧਰ ਚੂੜੇ ਵਾਲੀਆਂ ਸਾਡੀਆਂ ਬੀਬੀਆਂ, ਸਾਡੇ ਛੋਟੇ ਛੋਟੇ ਮਾਸੂਮ ਬੱਚੇ ਆਪਣੇ ਪਿਤਾ ਨੂੰ, ਆਪਣੇ ਪਤਨੀਆਂ ਆਪਣੇ ਪਤੀਆਂ ਨੂੰ ਤੇ ਮਾਵਾਂ ਆਪਣੇ ਪੁੱਤਾਂ ਨੂੰ, ਪਿਓ ਆਪਣੇ ਪੁੱਤਾਂ ਨੂੰ ਜਦੋਂ ਡੱਬੇ ਬੰਦ ਹੋਈਆਂ ਲਾਸ਼ਾਂ ਦੇ ਰੂਪ ਵਿੱਚ ਆਉਂਦਿਆਂ ਵੇਖਦੇ ਹਾਂ ਤੇ ਉਹ ਬਾਰਡਰ ਵੀ ਸਾਡੇ ਲਈ ਖਤਰਨਾਕ ਨੇ। ਪਰੰਤੂ ਮਾਣ ਹੈ ਕਿ ਅਸੀਂ ਦੇਸ਼ ਦੀ ਏਕਤਾ, ਦੇਸ਼ ਦੀ ਅਖੰਡਤਾ ਅਤੇ ਦੇਸ਼ ਦੀ ਰਾਖੀ ਜੋਗੇ ਹਾਂ। ਪਰੰਤੂ ਜੇ ਅਸੀਂ ਦੇਸ਼ ਦੀ ਏਕਤਾ, ਅਖੰਡਤਾ, ਰਾਖੀ ਜੋਗੇ ਹਾਂ ਤਾਂ ਸਾਡੇ ਲਈ ਸਾਡੇ ਹੀ ਦੇਸ਼ ਅੰਦਰ ਦੂਜੇ ਰਾਜ ਅਜਿਹੇ ਬਾਰਡਰ ਕਿਉਂ ਬਣਾ ਦਿੰਦੇ ਨੇ ਕਿ ਅਸੀਂ ਆਪਣੀਆਂ ਹੱਕੀ ਮੰਗਾਂ ਲਈ ਵੀ ਅੱਗੇ ਨਹੀਂ ਵੱਧ ਸਕਦੇ? ਸਾਡੇ ਤੇ ਜ਼ੁਲਮੋ ਤਸ਼ੱਦਦ ਦਾ ਉਹ ਦੌਰ ਕਿੰਨਾ ਚਿਰ ਜਾਰੀ ਰਹੇਗਾ? ਕਿੰਨਾ ਚਿਰ ਦੁੱਖ ਤਕਲੀਫਾਂ, ਕਿੰਨਾ ਚਿਰ ਸਾਨੂੰ ਆਪਣੇ ਹੱਕਾਂ ਤੋਂ ਵਾਂਝਿਆਂ ਰਹਿਣਾ ਪਵੇਗਾ? ਇਹ ਸਵਾਲ ਦੇਸ਼ ਦੀ ਸਰਕਾਰ ਅੱਗੇ ਹਮੇਸ਼ਾ ਖੜ੍ਹੇ ਰਹਿਣਗੇ। ਦੋਸਤੋ, ਕਿਸਾਨ ਸੰਘਰਸ਼ ਚੱਲ ਰਿਹਾ ਹੈ। ਕਿਸਾਨ ਸੰਘਰਸ਼ ਦੌਰਾਨ ਫਿਲਹਾਲ ਦਿੱਲੀ ਜਾਣਾ ਜਿਹੜਾ ਉਹ ਕਿਸਾਨ ਜਥੇਬੰਦੀਆਂ ਵੱਲੋਂ ਮੁਲਤਵੀ ਕਰ ਦਿੱਤਾ ਗਿਆ ਹੈ, ਪਰੰਤੂ ਇੰਨਾ ਸਮਾਂ ਸਵੈ ਪੜਚੋਲ ਦਾ ਹੈ ਕਿ ਸਾਰੀਆਂ ਜਥੇਬੰਦੀਆਂ ਨੂੰ ਇਹਦਾ ਸੈਲਫ ਐਨਾਲਿਸਿਸ ਹੈ ਜਿਹੜਾ ਉਹ ਜ਼ਰੂਰ ਕਰਨਾ ਚਾਹੀਦਾ ਹੈ। ਅੱਗੇ ਵਧਣ ਲਈ ਵੱਡੇ ਜਜ਼ਬੇ ਦੇ ਨਾਲ ਨਾਲ ਬਹੁਤ ਸਾਰੀਆਂ ਯੋਜਨਾਵਾਂ ਦੀ ਲੋੜ ਹੁੰਦੀ ਹੈ। ਜਿੱਥੇ ਸਾਨੂੰ ਸਿਰ ਦੇਣ ਵਾਸਤੇ ਮਸ਼ਹੂਰ ਮੰਨਿਆ ਗਿਆ ਹੈ, ਸਿਰ ਦੇਣ ਵਾਸਤੇ ਸਾਡੇ ਸੰਘਰਸ਼ ਵਾਸਤੇ ਸਾਨੂੰ ਪ੍ਰਸਿੱਧ ਮੰਨਿਆ ਗਿਆ, ਉੱਥੇ ਸਾਨੂੰ ਸਿਰਾਂ ਨਾਲ ਦਿਮਾਗ ਦੀ ਵੀ ਲੋੜ ਤੇ ਜ਼ੋਰ ਦਿੱਤਾ ਗਿਆ। ਇੱਕ ਸਿਧਾਂਤ ਇਹ ਵੀ ਹੈ ਕਿ ਸਾਨੂੰ ਦਿਮਾਗ ਦੀ ਲੋੜ ਵੀ ਬਹੁਤ ਹੈ, ਸਾਨੂੰ ਦਿਮਾਗ ਦੀ ਵਰਤੋਂ ਵੀ ਕਰਨੀ ਚਾਹੀਦੀ ਹੈ। ਆਓ ਸਰਕਾਰਾਂ ਨਾਲ ਗੱਲਬਾਤ ਦਾ ਮਾਹੌਲ ਸਿਰਜੀਏ, ਸਰਕਾਰਾਂ ਤੋਂ ਆਪਣੀਆਂ ਮੰਗਾਂ ਮਨਵਾਉਣ ਲਈ ਇਹ ਸੰਘਰਸ਼ ਤਣ ਪੱਤਣ ਲੱਗ ਸਕੇ ਤੇ ਅਸੀਂ ਆਪਣੀਆਂ ਮੰਗਾਂ, ਆਪਣੇ ਮਕਸਦਾਂ ਵਿੱਚ ਸਫਲ ਹੋ ਸਕੀਏ। ਤੇ ਸਾਡੀ ਇਹੀ ਦੁਆ ਇਸ ਸੰਘਰਸ਼ ਲਈ, ਇਹਨਾਂ ਜਥੇਬੰਦੀਆਂ ਲਈ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਰਲ ਕੇ ਸੰਘਰਸ਼ ਕਰਨ, ਅੱਗੇ ਵਧਣ, ਸਫਲਤਾ ਹੋਵੇ ਤੇ ਉਹ ਜੰਗ ਜਿੱਤ ਕੇ ਮੁੜ ਘਰਾਂ ਨੂੰ ਪਰਤਣ, ਜਿਸ ਤਰ੍ਹਾਂ ਪਹਿਲਾਂ ਖੁਸ਼ੀਆਂ ਮਨਾਈਆਂ ਸੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਵੇਖਦੇ ਰਹੋ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ। ਧੰਨਵਾਦ। ਸਤਿ ਸ੍ਰੀ ਅਕਾਲ।